ਹਾਂਜੀ, ਕਿੱਦਾਂ?
ਪੂਰਾ ਠੀਕ ਹੈ ਜੀ।
ਹਾਂਜੀ, ਪਹੁੰਚ ਗਏ।
ਆ ਗਿਆ ਹਰਿਆਣੇ ਦਾ ਬਾਰਡਰ।
ਆ ਗਏ, ਆ ਗਏ।
ਅਸੀਂ ਕਿਹੜੀ ਭਜਾਈ ਆ, ਸੌ ਸੌ ਕੇ ਆਉਂਦੇ ਆ, ਜਿੱਥੇ ਮਰਜ਼ੀ ਖਿਲਾਰ ਲਈਦੀ ਆ, ਆਰਾਮ ਨਾਲ ਆਉਂਦੇ ਆ।
ਹੋਰ ਮਰਨਾ ਕਿੱਦਾਂ, ਠੀਕ ਆ?
ਮਗਰਲੀ ਮਸ਼ੀਨ ਵਿਖਾ ਦੇ।
ਮਗਰਲੀ ਵੀ ਆ ਰਹੀ ਮਸ਼ੀਨ ਆਪਣੀ।
ਹੋਰ ਠੀਕ ਠਾਕ ਜੇ ਸਾਰੇ? ਹੋਰ ਮਿਲ ਪਾਇਆ।
ਚਲੋ ਜਾ ਕੇ ਕਰਦੇ ਆ ਹਰਿਆਣੇ ਜਾ ਕੇ।
ਬਾਰਡਰ ਵਿਖਾਉਂਦੇ ਹਰਿਆਣੇ ਦਾ।
ਹਰਿਆਣੇ ਦਾ ਬਾਰਡਰ ਦਿਖਾਉਂਦੇ ਤੁਹਾਨੂੰ।
ਆ ਗਈ ਜੀ ਹਰਿਆਣੇ ਦੀ ਹੱਦ। ਆਹ ਵੇਖੋ ਬਾਰਡਰ ਕੀ ਆ, ਕੁਛ ਵੀ ਨਹੀਂ, ਬਾਰਡਰ ਦੀ ਨਿਸ਼ਾਨੀ ਨਹੀਂ ਹੈਗੀ ਕੋਈ। ਆਹ ਲਿਖਿਆ ਪੰਜਾਬ ਦੀ ਹੱਦ ਖਤਮ। ਆਹ ਪਰਲਾ ਅਗਲਾ ਬੋਰਡ ਜੇ, ਉਹ ਪੰਜਾਬ ਦੀ, ਉਹਦੀ ਹਰਿਆਣੇ ਦੀ ਹੱਦ ਸ਼ੁਰੂ। ਆਹ ਜੇ ਬਾਰਡਰ ਵਿੱਚ ਕੁਛ ਵੀ ਨਹੀਂ। ਤੁਹਾਨੂੰ ਹਰਿਆਣੇ ਵਾਲਾ ਵਿਖਾ ਦੇਣਾ, ਉਹ ਪੰਜਾਬੀ 'ਚ ਲਿਖਿਆ ਏ। ਆਹ ਵੇਖੋ ਅੱਗੇ ਹਿੰਦੀ ਆ ਗਈ ਹੁਣ। ਆਹ ਇਹ ਹਿੰਦੀ ਆ ਗਈ। ਆਹ ਇਹ ਹਰਿਆਣੇ ਦੀ ਹੱਦ ਸ਼ੁਰੂ। ਹਰਿਆਣੇ ਆ ਗਏ ਆ, ਹੁਣ ਖਲੋਤੇ ਬੰਦੇ ਥੋੜ੍ਹਾ ਜਿਹਾ ਬਾਹਰ ਗਏ ਪਿਸ਼ਾਬ ਪਸ਼ੂਬ ਕਰਨ ਤੇ ਉਸ ਤੋਂ ਬਾਅਦ ਤੁਰਨ ਲੱਗੇ ਆ। ਆਹ ਵੱਡਾ ਰੋਡ ਆ ਗਿਆ D152। ਇਹਦੇ ਉੱਪਰ ਉੱਪਰ ਹੀ ਜਾਣਾ ਬਸ, ਇਹ ਥੱਲੇ ਜਾਂਦਾ ਹੀ ਨਹੀਂ ਰੋਡ। ਨਾ ਇਹਦੇ ਰੈਸਟੋਰੈਂਟ ਵੀ ਰੋਡ ਵਾਲਿਆਂ ਦੇ ਆ ਤੇ ਪੰਪ ਵੀ ਰੋਡ ਵਾਲਿਆਂ ਦੇ ਆ ਸਾਰੇ। ਇਹਦਾ 2000 ਟੋਲ ਆ ਬਸ, 2000 ਟੋਲ ਦੇਣਾ ਸਹੀ ਆ। ਮਸ਼ੀਨਾਂ ਭੱਜਦੀਆਂ ਨਹੀਂ, ਉਦਾਂ ਤਾਂ ਗਾੜੀ ਰਾਹ ਬੜਾ ਖਰਾਬ, ਉਹ ਤੋਂ ਜ਼ਿਆਦਾ ਤੇਲ ਖਾ ਜਾਣਾ ਮਸ਼ੀਨ ਨੇ।
ਇਹ ਰੋਡ ਪੂਰਾ ਸਾਫ਼ ਆ।
ਹਾਂ।
ਇਹ ਤੋਂ ਰੋਡ ਹੈਵੀ ਕੋਈ ਨਹੀਂ ਹੈਗਾ, ਪੂਰਾ ਸਾਫ਼ ਰੋਡ ਆ ਇਹ।
ਜਾਣ ਲੱਗਿਆ ਅੰਬਾਲੇ ਤੱਕ ਇੱਥੇ ਹੀ ਜਾਵਾਂਗੇ ਨਾ।
ਜਿੰਨੀ ਸਪੀਡ ਇਸ ਰੋਡ ਤੇ ਆ, ਹੋਰ ਕਿਸੇ ਤੇ ਨਹੀਂ ਹੈਗੀ।
ਮਸ਼ੀਨਾਂ ਇਹ ਵੀ ਫੁੱਲ ਫੁੱਲ ਜਾਣਗੀਆਂ ਨਾ। ਉਦਾਂ ਉਹ ਮਸ਼ੀਨ ਨੂੰ ਖਲੋ ਖਲੋ ਉਡੀਕਣਾ ਪੈਂਦਾ, ਪਤਾ ਨਹੀਂ ਤੋਰਦੇ ਹੀ ਨਹੀਂ ਮਸ਼ੀਨ।
ਨਾ ਉੱਪਰ ਰੋਡ ਕੋਈ ਪੈਚ ਵਰਕ ਹੋਇਆ ਹੋਣਾ, ਸਿੱਧਾ ਸਾਫ਼ ਰੋਡ।
ਯਾਰ ਮਸ਼ੀਨ ਮਸਾਂ ਤੋਰੀ ਆ, ਉਹ ਤੁਸੀਂ ਤੋਰਦੇ ਹੀ ਨਹੀਂ ਆ। ਫੋਰਮੈਨ, ਮਸ਼ੀਨ ਤੋਰੀ ਆ, ਉਹ ਮਸਾਂ ਤੁਸੀਂ ਤੋਰਦੇ ਹੀ ਨਹੀਂ ਜੇ। ਤੂੰ ਆਪ ਲਿਆ ਫੋਰਮੈਨ ਤੇ ਜੱਬ ਗਿਆ ਇੱਕ ਦਿਨ ਚ ਹੀ ਤੇ।
ਬੈਲਟਾਂ ਬੁਲਟਾਂ ਚੈੱਕ ਕਰ ਲਓ, ਟਾਈਟ ਆ। ਅਸੀਂ ਤਾਂ ਖਿੱਚੀ ਜਾਣੀ ਆ। ਅਸੀਂ ਜਾ ਕੇ ਸੌਂਨੇ ਆ ਤਾਂ ਤੁਸੀਂ ਆ ਜਿਓ। ਤੁਸੀਂ ਕੱਲ੍ਹ ਨੂੰ ਆ ਜਿਓ, ਕੱਲ੍ਹ ਨੂੰ। ਨਹੀਂ, ਤੁਸੀਂ ਪਹੁੰਚਣਾ ਹੀ ਕੱਲ੍ਹ ਤੱਕ ਆ ਤੇ। ਮੈਨੂੰ ਪਤਾ ਤਾਂ ਤੁਸੀਂ ਕੱਲ੍ਹ ਤੱਕ ਪਹੁੰਚਣਾ।
ਮਸ਼ੀਨਾਂ ਨਹੀਂ ਆ, ਮੋਟਰਸਾਈਕਲ।
ਆਹਾ।
ਆਹੋ।
ਚਲੋ, ਵੇਖੀ ਜਾਂਦੀ ਹੁਣ। ਬਰਾਬਰ ਭਜਾ ਕੇ ਵੇਖਣੀ ਜੇ ਇੱਕ ਵਾਰੀ।
ਠੀਕ ਹੈ, ਠੀਕ ਹੈ, ਚਾੜ੍ਹੀ ਆਉਣੀ ਉੱਤੇ ਤੁਹਾਡੇ।
ਇੱਕ ਵਾਰੀ ਭਜਾਉਣੀ ਜੇ।
ਠੀਕ ਹੈ ਜੀ।
ਚੜ੍ਹਨ ਲੱਗੇ ਰੋਡ ਤੇ, ਬੰਦੇ ਸਾਡੇ ਉਡੀਕਣ ਦੇ ਵੀ ਕਦੋਂ ਰੋਡ ਵੱਡਾ ਆਊਗਾ।
D152 road ਆ, ਪੂਰਾ ਸਾਫ਼ ਆ, ਕਲੀਅਰ ਰੋਡ ਆ।
ਹਾਈਵੇ ਰੋਡ ਆ ਪੂਰਾ।
ਪੂਰਾ ਹਾਈ ਫਾਈ ਰੋਡ ਆ।
ਕੋਈ ਸੜਕ ਵਿੱਚ ਟੁੱਟੀ ਨਹੀਂ ਆਉਣੀ।
ਉੱਤੇ ਉੱਤੇ ਜਾਣਾ, ਕੋਈ ਗਾਈ, ਵੱਛੀ, ਟਰੈਕਟਰ, ਮੋਟਰਸਾਈਕਲ ਕੁਛ ਨਹੀਂ ਆਉਣਾ ਇਹ ਰੋਡ ਤੇ।
ਇਹ D152 ਆ।
D152। ਵੇ ਇੱਧਰ ਵੇ, ਇੱਧਰ, ਇੱਧਰ ਵੇ। ਇੱਥੇ ਆ, ਬਹੁਤ ਵਧੀਆ ਰੋਡ ਏ। ਇਹਦਾ ਬ੍ਰੇਕ ਲਾਉਣ ਦੀ ਲੋੜ ਹੀ ਨਹੀਂ ਤੇ। ਉਹ ਕਰਤਾਰ ਨਾਲ ਭਜਾ ਕੇ ਵੇਖਣੀ ਮੈਂ। ਹੈ ਫੋਰਮੈਨ? ਪਿੱਛੇ ਜਿਹੜੀ ਆ, ਉਹਨਾਂ ਭਜਾਉਣੀ ਆ। ਟੋਲ ਟੈਕਸ ਆ ਗਿਆ। ਵੇਖੋ ਕਿੱਡਾ ਤਗੜਾ ਰੋਡ, ਘੱਟੋ ਘੱਟ ਦੋਵਾਂ ਤਿੰਨਾਂ ਕਿੱਲਿਆਂ 'ਚ ਰੋਡ ਹੀ ਰੋਡ ਆ, ਐਡਾ ਚੌੜਾ ਰੋਡ। ਘੱਟੋ ਘੱਟ ਦੋਵਾਂ ਕਿੱਲਿਆਂ 'ਚ ਹੋਣਾ।
2 ਕਿੱਲਿਆਂ 'ਚ।
ਹਨਾ?
ਥੱਲੇ ਸਾਈਡਾਂ ਵੀ ਆ।
ਹਾਲੀ ਸਾਈਡਾਂ ਤੇ ਇੱਕ ਨਿੱਕਾ ਨਿੱਕਾ ਰੋਡ, ਆਪਣੇ ਵੀ ਰੋਡ ਏਦਾਂ ਦਾ ਬਣਨ ਡਿਆ, ਜਿਹੜਾ ਅਟਾਰੀ ਨੂੰ ਜਾਣ ਡਿਆ ਹੁਣ। ਰਾਮ ਤੀਰਥ ਤੋਂ ਅਟਾਰੀ ਨੂੰ ਜਾਂਦੇ, ਉਹ ਵੀ ਇਹੋ ਬਣਨਾ ਰੋਡ। ਆ ਗਿਆ ਟੋਲ ਟੈਕਸ, ਇਹਨਾਂ ਨੂੰ ਦੇਣਾ ਹੀ ਪੈਣਾ। ਉਹ ਪਿਛਲਿਆਂ ਤੇ ਚੱਲ ਗਿਆ ਸੀ ਧੱਕਾ, ਇੱਥੇ ਨਹੀਂ ਚੱਲਣਾ ਹੁਣ। ਇੱਥੇ ਹੁਣ ਦੇਣੇ ਪੈਣੇ। ਪਿਛਲੀ ਵਾਰ ਤਾਂ 1300 ਸੀ, ਐਰਕੀਆਂ ਤੇ 2000 ਕਰਤਾ ਇਹਨਾਂ। ਹਾਂ। ਆਇਆ, ਆਇਆ ਮਿੱਤਰਾ, ਆਇਆ।
ਰੋਡ ਦਿਖਾਓ ਸਾਈਡਾਂ ਨੂੰ, ਕਿੰਨੀ ਦੂਰ ਹੈ ਕੰਧਾਂ?
ਆ ਕੰਧਾਂ ਦਿਖਦੀਆਂ ਆ, ਰੋਡ ਦੀਆਂ ਹੀ ਏ। ਕਟਵਾ ਲਿਆ ਟੋਲ। ਮੈਂ ਨਾ ਦੋਵਾਂ ਕਿੱਲਿਆਂ ਤਿੰਨਾਂ 'ਚ ਰੋਡ ਟੋਲ ਆ। ਕਟਵਾ ਲਿਆ ਟੋਲ ਤੇ।
ਕਿੰਨਾ ਲੱਗਾ ਬਾਈ?
ਟੋਲ ਇੰਨਾ ਲੱਗਾ ਤੇ ਨਹੀਂ ਆ, 360 ਸਾਰਾ ਲੱਗਾ। ਪਿਛਲੀ ਵਾਰੀ ਯਾਰ ਤਾਂ 1300 ਲੱਗਾ ਸੀ।
ਐ ਵਾਰ ਕਿਉਂ ਘੱਟ ਲੱਗਾ?
ਸ਼ਾਰਟਕਟ ਨਹੀਂ ਮਾਰਿਆ ਐਤਕੀਂ ਵਿੱਚ।
ਮੈਂ ਨਾ ਟੂਲ ਤੋਂ ਮੈਂ ਹੈਰਾਨ ਆ, ਦੋਵਾਂ ਤਿੰਨਾਂ ਕਿੱਲਿਆਂ ਦਾ ਟੂਲ ਆ। ਆਪਾਂ ਹੁਣ ਲੱਗੇ ਆ, ਇੱਕ ਅੱਗੇ ਟੂਲ ਆ ਗਿਆ ਸੀ, ਉੱਥੇ ਲੱਗੇ ਸੌਣ ਹੁਣ, ਸਟੇ ਕਰ ਲਿਆ ਇੱਥੇ ਆਪਾਂ ਹੁਣ। ਤੇ ਬੰਦੇ ਸੌਂਦੇ ਜਾਂਦੇ ਆ। ਅਸੀਂ ਆਖਿਆ ਦਿਨੇ ਪਹੁੰਚਾਂਗੇ, 2 ਦਿਨ ਹੋ ਗਏ ਤੁਰਿਆਂ ਨੂੰ ਹਰਿਆਣੇ ਹੀ। ਅਸੀਂ ਜਾਣ ਪਰ ਹੌਲੀ ਹੌਲੀ ਡਏ ਨਾ, ਸਿਰਫ 15 ਕੁ ਦੀ ਰੇਸ ਤੇ। ਕਦੀ ਚਾਹ ਪੀ ਲਈ, ਕਦੀ ਰੋਟੀ ਖਾ ਲਈ ਬੰਦਿਆਂ ਨੇ। ਨਜ਼ਾਰੇ ਦਵਾਏ ਬੰਦਿਆਂ ਨੂੰ ਫੁੱਲ। ਬੰਦੇ ਵੀ ਯਾਦ ਕਰਦੇ ਆ। ਹੈਗੀ ਗੱਲ ਕਿ ਨਹੀਂ? ਪੂਰੀ ਗੱਲਬਾਤ ਹੈ ਨਾ। ਵੇਖੋ ਸਾਡੇ ਬੰਦੇ ਹੁਣ ਸੁੱਤੇ। ਮੱਛਰਦਾਨੀਆਂ ਲਾ ਲੈਣੀਆਂ ਸੀ ਜਿਹੜੀਆਂ ਲਿਆਂਦੀਆਂ ਨਾਲ। ਮੱਛਰਦਾਨੀਆਂ ਲੈ ਆਉਣੀਆਂ ਸੀ।
ਰੋਜਾ ਸੌਣ ਲੱਗਿਆ ਲਾਵੀਂ।
ਮੀਨੂ, ਚਲੋ ਆ ਰੋਟੀ ਰਾਟੀ ਖਾਓ ਫਿਰ, ਸਮੋਸੇ ਖਾਓ ਤੁਸੀਂ।
ਤੂੰ ਖਾ ਲਏ ਬਲਜਿੰਦਰ?
ਮੈਂ ਖਾ ਲੈਣਾ, ਤੁਸੀਂ ਖਾਓ, ਕੋਈ ਨਹੀਂ।
ਬਹਿ ਕੇ ਛਕੋ।
ਡਿਟੋਲ ਸਾਬਣ ਨਾਲ ਧੋ ਕੇ ਆਏ ਆ, ਵੇਖੋ।
ਆ ਵੇ।
ਨਹੀਂ, ਨਹੀਂ। ਉਹ ਮੈਂ ਤੇ
ਗਾੜੀ ਨਾਲ ਰੋਡ ਫੋਰਮੈਨ ਆ, ਰੋਡ ਵੇਖ ਕੇ ਭੁੱਖ ਲਹਿੰਦੀ। ਹਨਾ, ਹੈਗੀ ਗੱਲ ਕਿ ਨਹੀਂ? ਆਹ ਫੋਰਮੈਨ ਦੱਸੂਗਾ। ਦੱਸ ਫੋਰਮੈਨ ਆ।
ਪਊਗਾ ਰੋਡ ਨੂੰ।
ਰੋਡ ਨੂੰ ਗੱਲਬਾਤ ਹੈਗੀ ਨਹੀਂ ਰੋਡ।
ਰੋਡ ਬੜੀ ਘੈਂਟ ਜੀ।
ਐਦਾਂ ਦਾ ਰੋਡ ਵੇਖਿਆ ਹੀ ਨਹੀਂ ਅੱਜ ਤੱਕ ਯਾਰ। ਜਿੱਡਾ ਤਗੜਾ ਰੋਡ ਹੈ ਭੈਣ ਚੋਦ, ਇੱਕ ਹਲਾਰਾ ਨਹੀਂ ਕਿਤੇ। ਐਂਡਲੇ ਟੱਕ ਤੇ ਰੇਸ ਪਾ ਦਈਦੀ ਆ ਤੇ ਲੋੜ ਹੀ ਨਹੀਂ ਪੈਂਦੀ ਕੱਢਣ ਦੀ ਜਿਹੜਾ।
ਓਕੇ।
ਚਲੋ ਗੁੱਡ ਨਾਈਟ, ਲੱਗੇ ਬੰਦੇ ਸੌਣ ਹੁਣ। ਬਾਏ ਟਾਟਾ, ਸਵੇਰੇ ਫੇਰ ਵਿਖਾਵਾਂਗੇ ਤੁਹਾਨੂੰ।